ਜੀ, ਕੀ ਨਾਮ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਐਡਰੈਸ?
ਐਡਰੈਸ ਆਪਣਾ ਸੰਤ ਨਗਰ ਪੈਂਦਾ, ਗੁਰਦੁਆਰਾ ਬਥਵਾਲੇ ਦੇ ਕੋਲ, ਜਿਹੜਾ ਵੱਡਾ ਗੁਰਦੁਆਰਾ ਜਿਹੜਾ।
ਕਿਦੋਂ ਹੋਈ ਚੋਰੀ?
ਇਹ ਭਾਜੀ ਅਸੀਂ ਨਾ ਗਏ ਹੋਏ ਸੀਗੇ ਆਪਣੇ ਬਜ਼ੁਰਗਾਂ ਨੂੰ ਲੈ ਕੇ ਨਾ, ਤਬੀਅਤ ਠੀਕ ਨਹੀਂ ਸੀਗੀ ਡੇਢ ਕੁ ਮਹੀਨਾ ਪਹਿਲਾਂ। ਤੇ ਜਦ ਅਸੀਂ ਮਤਲਬ ਕੱਲ ਅਸੀਂ ਸਵੇਰੇ ਪਹੁੰਚੇ ਇੱਥੇ 10:15 ਵਜੇ, ਅਸੀਂ ਤਾਂ ਆਪਣਾ ਤਾਲਾ ਤੁਲਾ ਖੋਲ੍ਹਿਆ। ਜਿਵੇਂ ਤਾਲਾ ਖੋਲ੍ਹ ਕੇ ਦੇਖਿਆ ਤਾਂ ਸਾਡਾ ਸਾਰਾ ਸਮਾਨ ਖਿਲਰਿਆ ਪਿਆ ਸੀ। ਜਿਵੇਂ ਜਿਵੇਂ ਅਸੀਂ ਅੰਦਰ ਆ ਕੇ ਦੇਖਿਆ ਤਾਂ ਸਾਡਾ ਇੱਥੋਂ ਚੋਰ, ਇਸ ਖਿੜਕੀ ਤੋਂ ਚੋਰ ਅੰਦਰ ਵੜੇ ਆ, ਜਿਹੜਾ ਪੁੱਟੀ ਹੈ ਜਾਲੀ ਤੇ ਪੁੱਟ ਕੇ ਇੱਥੋਂ ਹੀ ਸਾਰਾ ਸਮਾਨ ਲੰਘਾਇਆ ਦਾ, ਜਿਹਦੇ ਵਿੱਚ ਸਾਡਾ LCD ਸੀਗੀ, ਸਾਡਾ ਕੈਸ਼ ਸੀਗਾ। ਇਹ ਪਿੱਛੇ ਜਿਹੜੀ ਤੁਹਾਡੀ ਅਲਮਾਰੀ ਹੈਗੀ ਹੈ, ਪਿੱਛੇ ਕੈਸ਼ ਸੀਗਾ, ਇਹਦੇ ਵਿੱਚ ਸਾਡੇ ਟੂਲ ਸੀਗੇ, ਪਿੱਤਲ ਦੇ ਭਾਂਡੇ ਹੋ ਗਏ, ਉਹ ਸਾਰਾ ਇਸੇ ਰਾਹ ਤੋਂ ਕਢਾਇਆ। LCD ਸੀਗੀ ਸਾਡੀ, ਹੁਣੀ ਆਪਾਂ ਲਈ ਸੀ 2 ਕੁ ਮਹੀਨੇ ਪਹਿਲਾਂ, ਤੇ ਉਹ ਸਭ ਕੁਝ ਇੱਥੋਂ ਹੀ ਉਹਨਾਂ ਨੇ ਚੀਜ਼ ਕੱਢੀ ਹੈ।
ਹੋਰ ਕੀ ਕੀ ਚੋਰੀ ਹੋਇਆ?
ਵਿੱਚੋਂ ਬਾਈ ਸਾਡੇ, ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਆਪਣੇ ਜੈਂਟਸ ਕੱਪੜੇ ਸੀਗੇ ਉਹ ਵੀ ਗਏ ਆ, ਜਿਹੜੀ ਚਾਦਰਾਂ ਸੀ, ਚਾਦਰਾਂ ਵਿੱਚ ਸਮਾਨ ਬੰਨ੍ਹ ਬੰਨ੍ਹ ਕੇ ਖੜਿਆ ਉਹਨਾਂ ਨੇ। ਤੇ ਉਸ ਤੋਂ ਬਾਅਦ ਤੁਹਾਡਾ ਟੂਟੀਆਂ ਵਗੈਰਾ, ਜਿੰਨੀਆਂ ਟੈਪਸ ਸੀਗੀਆਂ, ਗੈਸ ਦੇ ਬਰਨਰ ਵਗੈਰਾ, ਇੱਕ ਸਿਲੰਡਰ ਉਹਦੇ ਵਿੱਚੋਂ ਗਾਇਬ ਹੈਗਾ। ਤਿੰਨ ਸਿਲੰਡਰ ਪਏ ਸੀਗੇ ਤੇ ਚਾਰ ਸਿਲੰਡਰ ਪਏ ਸੀਗੇ, ਇੱਕ ਦੇ ਵਿੱਚੋਂ ਗਾਇਬ ਆ, ਹੁਣ ਤਿੰਨ ਪਏ ਨੇ ਆਪਣੇ ਕੋਲ। ਤੇ ਸਿਲੰਡਰ ਗਾਇਬ ਆ, ਉੱਪਰੋਂ ਬੈਟਰੀ ਇਨਵਰਟਰ ਦੀ ਉਹ ਚੱਕੀ ਜੀ ਉਹਨਾਂ ਨੇ। ਤੇ ਬਾਕੀ ਹੋਰ ਵੀ ਸਾਨੂੰ ਲੱਗਦਾ ਕਿ ਸ਼ਾਇਦ ਦੁਬਾਰਾ ਵੀ ਫੇਰਾ ਮਾਰਨ, ਕਿਉਂਕਿ ਬਹੁਤਾ ਚਿਰ ਪਹਿਲੇ ਨਹੀਂ ਹੋਈ ਚੋਰੀ ਇਹ, ਹੋ ਸਕਦਾ ਕਿ 4-5 ਦਿਨ ਪਹਿਲੇ ਜਾਂ ਹਫ਼ਤਾ ਪਹਿਲੇ ਹੋਇਆ ਹੋਵੇ।
ਕੋਈ CCTV ਵਗੈਰਾ ਲਾਇਆ ਹੋਇਆ ਤੁਸੀਂ ਆਪਣੇ ਘਰੇ ਜਾਂ?
CCTV ਭਾਈ ਸਾਡੇ ਨਹੀਂ ਲੱਗਾ ਹੋਇਆ ਕੈਮਰਾ। ਸਾਡੇ ਘਰ ਦੇ ਜਿਹੜੇ ਬੈਕ ਸਾਈਡ ਤੇ, ਜਿੱਥੇ ਇਹ ਬੈਕ ਦੀ ਵਿਊ ਆਉਂਦਾ, ਉੱਥੇ ਦੋ ਘਰ ਨੇ, ਉਹਨਾਂ ਦਾ ਪੂਰਾ ਪ੍ਰੋਪਰ ਵਿਊ ਇੱਧਰ ਪੈਂਦਾ।
ਕੋਈ ਪੁਲਿਸ ਨੂੰ ਕਰਾਈ ਸ਼ਿਕਾਇਤ ਦਰਜ?
ਪੁਲਿਸ ਨੂੰ ਕਰਾਈ ਹੈ ਜੀ FIR, ਉਹ ਆਪਣੇ FIR ਕਰੇ ਦੀ ਕੰਪਲੇਨ ਕਰਵਾਈ ਹੈ। ਕੰਪਲੇਨ ਦੀ ਉਹਨਾਂ ਨੇ ਰਿਸੀਵਿੰਗ ਦਿੱਤੀ ਹੈ ਸਾਨੂੰ ਤੇ ਉਹ ਅਸੀਂ ਕਰਵਾ ਲਈ ਹੋਈ ਹੈ। ਉਹ ਐਸ ਮੰਗ ਸਰ ਇਹੀ ਹੈ ਕਿ ਹੁਣ ਮਤਲਬ ਹੁਣ ਸਾਨੂੰ ਤਾਂ ਇਹ ਵੀ ਹੈ ਕਿ ਜਾਨ ਦਾ ਤੇ ਮਾਲ ਦਾ ਦੋਨਾਂ ਦੇ ਖਤਰਾ ਹੈਗਾ, ਕਿਉਂਕਿ ਪਿੱਛੇ ਬਜ਼ੁਰਗ ਰਹਿੰਦੇ ਨੇ, ਉਹ ਤਾਂ ਵਿਚਾਰੇ ਉੱਦਾਂ ਹੀ ਬਿਮਾਰ ਰਹਿੰਦੇ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਕੱਲ ਨੂੰ ਕਿਤੇ ਇਹ ਹੈ ਕਿ ਕੋਈ ਹੋਰ ਕੋਈ ਧੱਕਾ ਧੁੱਕਾ ਮਾਰ ਕੇ ਜਾਂ ਅੰਦਰ ਬੈਠਿਆਂ ਨੂੰ ਕੋਈ ਅਗਰ ਕੋਈ ਹੋਰ ਕਰ ਦਿੰਦਾ, ਕੋਈ ਜਾਨ ਦਾ ਨੁਕਸਾਨ ਕਰ ਦਿੰਦਾ, ਮਾਲ ਦਾ ਤਾਂ ਚਲੋ ਜੋ ਹੋ ਗਿਆ ਹੋ ਹੀ ਗਿਆ, ਹੋਰ ਨਾ ਅੱਗੇ ਕੋਈ ਚੀਜ਼ ਵਾਪਰ ਜਾਵੇ।
ਕਿੰਨਾ ਕੈਸ਼?
ਕੈਸ਼ ਭਾਜੀ ਥੋੜਾ ਹੀ ਸੀ ਕੈਸ਼ ਤਾਂ, 20-25 ਹਜ਼ਾਰ ਰੁਪਏ ਕੈਸ਼ ਸੀਗਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਸਿਲੰਡਰ?
ਤੁਸੀਂ ਮੰਨ ਕੇ ਚੱਲੋ ਕਿ ਮਿਨੀਮਮ ਜੇ ਆਪਾਂ ਕੈਲਕੂਲੇਟ ਕਰੀਏ ਤੇ 30 40 35 ਹਜ਼ਾਰ ਦੀ ਤਾਂ LCD ਸੀਗੀ, ਬਾਕੀ ਇਨਵਰਟਰ ਦਾ ਬੈਟਰੀ ਸੀਗੀ 12,000 ਦੀ, ਤੇ ਬਾਕੀ ਹੋਰ ਕੈਸ਼ ਕੂਸ਼, ਭਾਂਡੇ ਭੁੰਡੇ ਮਿਲਾ ਕੇ, ਟੈਪਸ ਟੂਪਸ ਮਿਲਾ ਕੇ ਜਿੰਨਾ ਹੁਣ ਅਸੀਂ ਖਰਚਾ ਕੀਤਾ, ਹੁਣ ਦੁਬਾਰਾ ਇਹਦੇ ਉੱਪਰ ਲਗਾਇਆ।
ਕੀ ਨਾਮ ਜੀ?
ਮੇਰਾ ਨਾਮ ਬਲਵੀਰ ਕੌਰ।
ਜਿਨ੍ਹਾਂ ਦੇ ਘਰ ਚੋਰੀ ਹੋਈ, ਉਹਨਾਂ ਦਾ ਕੀ ਨਾਮ?
ਉਹ ਮਨਜੀਤ।
ਕਦੋਂ ਦੀ ਹੋਈ ਚੋਰੀ?
ਚੋਰੀ ਦਾ ਨਹੀਂ ਪਤਾ, ਇਹ ਗਏ ਹੀ ਚੰਡੀਗੜ੍ਹ, ਠੀਕ ਨਹੀਂ ਸੀ, ਦਵਾਈ ਲੈਣ ਗਏ ਡਾਕਟਰ ਕੋ। ਇਹ ਪਰਸੋਂ ਆਏ ਆ ਤੇ ਅੰਦਰ ਖਲਾਰ ਪਿਆ, ਤੇ ਬੇਟਾ ਇਹਨਾਂ ਦਾ ਘਰ ਨਹੀਂ ਹੁੰਦਾ, ਉਹ ਬਾਹਰ ਆ ਕੈਨੇਡਾ। ਤੇ ਇਹਨਾਂ ਨੇ ਚੋਰੀ ਵੀ ਚੰਗੀ ਤਸੱਲੀ ਨਾਲ ਕੀਤੀ ਆ, ਜੋ ਸਮਾਨ ਆ ਸਭ ਲੈ ਗਏ ਆ। ਤੇ ਹੁਣ ਸਾਨੂੰ ਇਹ ਡਰ ਆ ਵੀ ਉਹ ਇਕੱਲੇ ਰਹਿਣੇ ਆ, ਮੁੜ ਕੇ ਨਾ ਦੁਬਾਰਾ ਆ ਜਾਣਗੇ।
ਇਹ NRI ਦੇ ਬੇਟਾ ਇਹਨਾਂ ਦਾ?
ਹਾਂ, NRI ਆ ਬੇਟਾ ਉਹਦਾ।
ਬੇਟਾ ਬਾਹਰ ਰਹਿੰਦਾ?
ਬਾਹਰ ਰਹਿੰਦਾ।
ਤੇ
ਇਕੱਲੇ ਰਹਿੰਦੇ ਆ। ਹੁਣ ਸਾਨੂੰ ਇਹ ਡਰ ਵਾ ਵੀ ਕਿਤੇ ਇਹਨਾਂ ਨੂੰ ਨਾ ਕੁਝ ਕਰ ਜਾਣ ਆ ਕੇ ਚੋਰ।
ਮਤਲਬ ਕੀ ਚੋਰੀ ਕੀ ਕੀ ਹੋਇਆ ਘਰੋਂ?
ਬੜਾ ਸਮਾਨ ਲੈ ਗਏ, ਨਗਦੀ ਲੈ ਗਏ ਆ, ਬਾਕੀ ਜੋ ਨਵਾਂ ਪੁਰਾਣਾ ਕੱਪੜਾ, ਪਿੱਤਲ ਦੇ ਭਾਂਡੇ, ਟੂਟੀਆਂ, ਗੈਸ, ਸਭ ਕੁਝ ਲੈ ਗਏ ਆ। ਹਰ ਇੱਕ ਚੀਜ਼ ਫੋਲ ਕੇ ਗਏ ਆ।
ਤੇ ਆਲੇ ਦੁਆਲੇ ਕਿਤੇ ਕੋਈ ਪਤਾ ਨਹੀਂ ਲੱਗਾ ਕਿਸੇ ਨੂੰ, ਗੁਆਂਢੀ ਨੂੰ ਜਾਂ ਕਿਸੇ ਨੂੰ?
ਨਹੀਂ, ਇੱਧਰ ਤੇ ਖਾਲੀ ਪੈਲੀਆਂ ਹੀ ਆ ਤੇ ਇੱਧਰ ਕੋਈ ਸਾਰੇ ਏਸੀ ਲਾ ਲਾ ਕੇ ਆਪਣੇ ਘਰਿਆਂ 'ਚ ਸੁੱਤੇ ਹੁੰਦੇ, ਕੋਈ ਕਿਸੇ ਦਾ ਕੌਣ ਬੋਝ ਚੁੱਕਦਾ ਵਾ।
ਤੇ ਪਤਾ ਕਿਵੇਂ ਲੱਗਾ ਵੀ ਚੋਰੀ ਹੋਈ?
ਇਹ ਆਏ ਆ ਚੰਡੀਗੜ੍ਹੋਂ, ਚੰਡੀਗੜ੍ਹੋਂ ਆਇਆ, ਘਰ ਦਰਵਾਜ਼ਾ ਖੁੱਲਾ ਹੀ ਸੀ, ਖੋਲਿਆ ਤੇ ਅੰਦਰ ਖਲਾਰ ਪਿਆ।
ਤੇ ਕੋਈ ਸ਼ਿਕਾਇਤ ਦਰਜ ਕਰਾਈ ਪੁਲਿਸ ਨੂੰ ਇਹਨਾਂ ਨੇ?
ਪੁਲਿਸ ਕੋ ਕਰਾਈ ਹੈ ਨਾ ਸ਼ਿਕਾਇਤ ਦਰਜ। ਅਸੀਂ ਤੇ ਕਹਿੰਦੇ ਵੀ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਹੋਵੇ। ਇਦਾਂ ਤੇ ਫਿਰ ਸਾਨੂੰ ਡਰ ਵਾ ਵੀ ਸਾਡੇ ਬਜ਼ੁਰਗ ਜਿਹੜੇ ਆ, ਖਤਰਾ ਵਾ ਉਹਨਾਂ ਨੂੰ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਲਬੀਰ ਕੌਰ।
ਤੁਹਾਡੇ ਰਿਸ਼ਤੇਦਾਰ ਨੇ?
ਮੇਰੀ ਨਨਾਣ ਲੱਗਦੀ ਆ, ਹਾਂ।